ਕਹਿੰਦੇ ਨੇ ਕਿ ਅਗਰ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਉਸ ਖੇਤ ਦਾ ਤਾਂ ਫਿਰ ਰੱਬ ਹੀ ਰਾਖਾ ਹੈ। ਇਹ ਕਹਾਵਤ ਢੁੱਕਦੀ ਹੈ ਫਿਰੋਜ਼ਪੁਰ ਦੇ ਇੱਕ ਪੁਲਿਸ ਮੁਲਾਜ਼ਮ ਤੇ। ਪੁਲਿਸ ਮੁਲਾਜ਼ਮ ਦੇ ਵੱਲੋਂ ਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਵਿਆਹੁਤਾ ਨੂੰ ਹਵਸ ਦਾ ਸ਼ਿਕਾਰ ਬਣਾਇਆ ਹੈ ਅਤੇ ਪੀੜਤ ਔਰਤ ਨੇ ਪੁਲਿਸ ਮੁਲਾਜ਼ਮ ਤੇ ਜ਼ਬਰਦਸਤੀ ਬਲਾਤਕਾਰ ਕਰਨ ਦੇ ਆਰੋਪ ਲਗਾਏ ਨੇ। ਦੱਸਦੇ ਕਿ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਪੀੜਤਾ ਨੇ ਦੱਸਿਆ ਕਿ ਉਹ ਸ਼ਾਦੀਸ਼ੁਦਾ ਹੈ ਅਤੇ ਚਾਰ ਸਾਲ ਪਹਿਲਾਂ ਉਸ ਦੇ ਪਤੀ ਨੇ ਦੂਸਰਾ ਵਿਆਹ ਕਰਵਾ ਲਿਆ ਸੀ ਅਤੇ ਉਦੋਂ ਦੀ ਉਹ ਇਕੱਲੀ ਰਹਿ ਰਹੀ ਹੈ ਅਤੇ ਘਰਾਂ ਵਿੱਚ ਕੰਮ ਕਰਕੇ ਆਪਣਾ ਬੱਚਾ ਪਾਲ ਰਹੀ ਹੈ। ਇਸੇ ਦੌਰਾਨ ਉਸ ਨੂੰ ਸਾਹਮਣੇ ਰਹਿੰਦੇ ਪੁਲਿਸ ਮੁਲਾਜ਼ਮ ਰਾਜਾ ਨੇ ਆਪਣੇ ਘਰ ਵਿੱਚ ਕੰਮ ਕਰਨ ਲਈ ਬੁਲਾਇਆ ਅਤੇ ਜਦ ਉਹ ਕੰਮ ਕਰਨ ਦੇ ਲਈ ਰਾਜੇ ਦੇ ਘਰ ਗਈ ਤਾਂ ਉੱਥੇ ਉਸ ਨਾਲ ਜ਼ਬਰਦਸਤੀ ਬਲਾਤਕਾਰ ਕੀਤਾ ਗਿਆ। ਇਸ ਦੇ ਨਾਲ ਹੀ ਪੀੜਤਾ ਨੇ ਦੱਸਿਆ ਕਿ ਜਦ ਉਸਨੇ ਆਪਣੇ ਆਪ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਤੇ ਹੁਣ ਪੀੜਤ ਮਹਿਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਉਧਰ ਦੂਜੇ ਪਾਸੇ ਜਦੋਂ ਇਸ ਮਾਮਲੇ ਨੂੰ ਲੈ ਕੇ ਐਸਪੀਡੀ ਰਣਧੀਰ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੀੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਪੁੱਤਰ ਪੰਮੇ ਨਾਲ ਚਾ ਪੁੱਤਰ ਕਰਨ ਨਾਲ ਵਿਆਹ ਹੋਇਆ ਸੀਗਾ ਅਤੇ ਉਹ ਕੁਛ ਸਾਡੇ ਲੜਾਈ ਝਗੜੇ ਦੇ ਮੇਰੇ ਘਰ ਵਾਲੇ ਨੇ ਦੂਸਰੀ ਵਿਆਹ ਕਰਾ ਲਿਆ ਘ ਘੱਟੋ ਸੱਤ ਅੱਠ ਮਹੀਨੇ ਪਹਿਲਾਂ। ਉਸ ਨੇ ਦੂਸਰੀ ਸ਼ਾਦੀ ਕਰ ਲਈ ਅਤੇ ਮੈਂ ਘਰ ਵਿੱਚ ਇਕੱਲੀ ਰਹਿੰਦੀ ਹਾਂ ਆਪਣੇ ਬੱਚੇ ਦੇ ਨਾਲ। ਅਤੇ ਇਹ ਕਿ ਮੈਂ ਘਰ ਦੇ ਬੱਚਾ ਪਾਲਣ ਵਾਸਤੇ ਆਪਣੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ। ਸਾਡੇ ਘਰ ਦੇ ਸਾਹਮਣੇ ਨੀਲੂ ਅੰਕਿਤ ਇਹਨਾਂ ਦੇ ਘਰ, ਜੋ ਕਿ ਮੇਰੇ ਮੂੰਹ ਬੋਲੇ ਭੂਆ ਬਣੇ ਹੋਏ ਨੇ। ਮੈਂ ਇਹਨਾਂ ਇਹ ਘਰਾਂ ਦੇ ਕੰਮ ਕਰਦੀ ਹਾਂ। ਮੈਂ ਇਹਨਾਂ ਇਹਨਾਂ ਘਰੇ ਇੱਕ ਪੁਲਿਸ ਮੁਲਾਜ਼ਮ ਰਾਜਾ, ਜੋ ਕਿ ਇਹਨਾਂ ਘਰੇ ਆਉਂਦਾ ਸੀਗਾ, ਮੈਂ ਉਨ ਉਹਨੇ ਮੈਨੂੰ ਕੰਮ ਵਾਸਤੇ ਬੋਲਿਆ ਭੂਆ ਨੇ ਕਿ ਇਹਦੇ ਘਰੇ ਕੰਮ 'ਤੇ ਲੱਗ ਜਾ, ਅਤੇ ਮੈਂ ਕੰਮ ਕੰਮ ਕਰ ਕਰਨ ਵਾਸਤੇ ਉਹਦੇ ਘਰੇ ਗਈ। ਮਹੀਨਾ ਪਹਿਲਾਂ ਮੈਂ ਪਹਿਲਾਂ ਕੰਮ ਕਰਦੀ ਸੀ, ਫਿਰ ਮੈਂ ਹਟ ਗਈ, ਉਹਦੀ ਨੀਅਤ ਮੇਰੇ ਲਈ ਸਹੀ ਨਹੀਂ ਲੱਗੀ। ਫਿਰ ਤਕਰੀਬਨ ਕੁਛ ਗਿਆਰਾਂ ਤਰੀਕ ਨੂੰ ਇਹ ਮੇਰੇ ਘਰ ਆਇਆ, ਦਸ ਗਿਆਰਾਂ ਵਜੇ। ਗਿਆਰਾਂ ਵਜੇ ਮੈਨੂੰ ਬੁਲਾਉਣ ਵਾਸਤੇ ਆਇਆ, ਕਹਿੰਦਾ ਮੇਰੇ ਘਰੇ ਕੰਮ ਕਰ ਜਾ, ਕੱਪੜੇ ਅਤੇ ਮੇਰੀ ਸਫਾਈ ਕਰ ਜਾ। ਫਿਰ ਤੋਂ ਮੈਂ ਘਰ ਵਿੱਚ ਇਕੱਲੀ ਸੀਗੀ। ਉਸ ਤੋਂ ਬਾਅਦ ਕਿਤੇ ਅੰਕਿਤ ਅਤੇ ਰਾਇਆ ਦੋਨੋਂ ਆਏ, ਸਾਹਮਣੇ ਘਰ ਦਾ ਮੁੰਡਾ ਅਤੇ ਰਾਜਾ, ਇਹ ਜੋ ਕਿ ਪੁਲਿਸ ਮੁਲਾਜ਼ਮ ਹੈ। ਇਹ ਮੇਰੇ ਘਰ ਦੇ ਵਿੱਚ ਮੈਂ ਇਕੱਲੀ ਸੀ ਅਤੇ ਇਹ ਮੇਰੇ ਕੋਲੋਂ ਕੱਪੜੇ ਕੰਮ ਕਰਨ ਵਾਸਤੇ ਬੁਲਾਇਆ। ਮੈਂ ਇਹਨੂੰ ਕਿਹਾ ਕਿ ਤੁਸੀਂ ਚਲੇ ਜਾਓ, ਕਿ ਮੈਂ ਤੁਹਾਡੇ ਪਿੱਛੇ ਆ ਜੂੰਗੀ ਕੰਮ ਕਰਨ ਲਈ। ਅਤੇ ਮੈਂ ਥੋੜ੍ਹੀ ਦੇਰ ਬਾਅਦ ਮੈਂ ਪੈਦਲ ਇਸ ਦੇ ਘਰ ਚਲੀ ਗਈ ਅਤੇ ਉਸ ਤੋਂ ਬਾਅਦ ਜਦੋਂ ਮੈਂ ਦਰਵਾਜ਼ਾ ਖੜਕਾਇਆ ਅਤੇ ਮੈਂ ਕੰਮ ਵਾਸਤੇ, ਅੰਕਿਤ ਨੇ ਅੰਕਿਤ ਨੇ ਅਤੇ ਦੋਨੋਂ ਜਣੇ ਬਾਹਰ ਆ ਗਏ ਅਤੇ ਇਹਨਾਂ ਨੇ ਗੇਟ ਖੋਲ੍ਹਿਆ।
ਅਤੇ ਮੈਂ ਇਹਨਾਂ ਨੂੰ ਬੋਲਿਆ ਕਿ ਤੁਸੀਂ ਦੱਸੋ ਕੀ ਕੰਮ ਕਰਨਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਨੂੰ ਅੰਦਰ ਬੁਲਾ ਕੇ ਕਹਿੰਦਾ ਕੰਮ ਦੀ ਕੀ ਜਲਦੀ ਆ, ਕਿ ਕੰਮ ਹੋ ਜੂਗਾ, ਕਿ ਆਪਾਂ ਕੰਮ ਕਰ ਲੂੰਗੇ ਬਾਅਦ 'ਚ। ਅਤੇ ਉਸ ਤੋਂ ਬਾਅਦ ਇਹਨੇ ਕੀ ਕੀਤਾ, ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗ ਗਈ, ਕੁੰਡੀ ਲਾ ਲਈ। ਅੰਕਿਤ ਬਾਹਰ ਖੜ੍ਹ ਗਿਆ ਦਰਵਾਜ਼ੇ ਦੀ ਰਾਖੀ ਵਾਸਤੇ, ਕਹਿੰਦੇ ਤੂੰ ਬਾਹਰ ਦੇਖ ਕੋਈ ਆ ਨਾ ਜਾਵੇ। ਅਤੇ ਉਸ ਤੋਂ ਬਾਅਦ ਇਹਨਾਂ ਨੇ ਅੰਦਰ ਮੈਨੂੰ ਕੁੰਡੀ ਲਾ ਲਈ। ਫਿਰ ਇਹਨਾਂ ਨੇ ਮੇਰੇ ਨਾਲ ਬਹੁਤ ਜ਼ੋਰ ਜ਼ਬਰਦਸਤੀ ਕਰਦੇ ਰਹੇ, ਘੱਟੋ ਘੱਟ ਮੇਰੇ ਨਾਲ ਅੱਧਾ ਘੰਟਾ ਪੂਰਾ ਜ਼ੋਰ ਜ਼ਬਰਦਸਤੀ ਖਿੱਚ ਧੂੜ ਕਰਦੇ ਰਹੇ। ਮੈਂ ਮਨ੍ਹਾ ਕਰਦੀ ਸੀਗੀ ਕਿ ਮੈਨੂੰ ਬਹੁਤ ਮਜਬੂਰ ਕੀਤਾ ਇਹਨਾਂ ਨੇ, ਕਿ ਮੇਰੇ ਸਿਰ 'ਤੇ ਵੀ ਕੀਤਾ, ਮੈਨੂੰ ਘੰਟੇ ਨਾਲੋਂ ਜ਼ਿਆਦਾ ਕਿ ਕਾਫੀ ਮੇਰੀ ਬੁਰੀ ਹਾਲਤ ਕਰ ਦਿੰਦੇ ਸੀ, ਕਿ ਕੁੱਟਮਾਰ ਕਰਦਾ ਰਿਹਾ। ਅਤੇ ਉਸ ਤੋਂ ਬਾਅਦ ਕਿ ਇਹਨਾਂ ਨੇ ਕੀ ਕੀਤਾ ਕਿ ਜਦੋਂ ਕਿ ਮੈਂ ਮਨ੍ਹਾ ਕੀਤਾ ਕਿ ਅੰਕਿਤ ਬਾਹਰ ਖੜ੍ਹਾ ਹੋਇਆ ਸੀ, ਫਿਰ ਇਹਨਾਂ ਨੇ ਜਦੋਂ ਮੇਰੇ ਨਾਲ ਗਲਤ ਕੀਤਾ, ਮੇਰੇ ਨਾਲ ਬਲਾਤਕਾਰ ਜਦ ਮੇਰੇ ਬਿਨਾਂ ਮਰਜ਼ੀ ਤੋਂ ਮੇਰੇ ਨਾਲ ਕੀਤਾ। ਉਸ ਤੋਂ ਬਾਅਦ ਕਿ ਇਹਨਾਂ ਨੇ ਜਦੋਂ ਕੁੰਡੀ ਖੋਲ੍ਹਤੀ ਅਤੇ ਮੈਂ ਬਾਹਰ ਗਲੀ 'ਚ ਜਾ ਕੇ ਰੌਲਾ ਪਾਇਆ। ਉਸ ਤੋਂ ਬਾਅਦ ਮੈਂ ਪੂਰੀ ਗਲੀ 'ਚ ਰੌਲਾ ਪਾਉਂਦੀ ਰਹੀ ਕਿ ਉਸ ਤੋਂ ਬਾਅਦ ਇਹਨੇ ਛੱਤ 'ਤੇ ਚੜ੍ਹ ਕੇ ਮੇਰੇ ਇੱਟਾਂ ਪਾਈਆਂ, ਪਾਣੀ ਪਾਇਆ, ਕਿ ਮੇਰੇ ਨਾਲ ਬਹੁਤ ਜ਼ਿਆਦਾ ਮੇਰੇ ਸਿਰ 'ਤੇ ਇੱਟਾਂ ਉੱਟਾਂ ਮਾਰੀਆਂ, ਕਿ ਮੇਰੇ ਨਾਲ ਜ਼ਬਰਦਸਤੀ, ਕਿ ਮੈਨੂੰ ਕਹਿੰਦਾ ਸੀ ਇੱਥੋਂ ਨਿਕਲ, ਕਿ ਸਾਰੀ ਗਲੀ ਵਾਲੇ ਦੇਖਦੇ ਰਹੇ, ਕਿਸੇ ਨੇ ਕੋਈ ਇਨਸਾਫ ਕੋਈ ਕੁਛ ਨਹੀਂ ਦਿੱਤਾ, ਕਿ ਨਾ ਹੀ ਇਹਦੇ ਤੋਂ ਮੈਨੂੰ ਛੁਡਵਾਇਆ।
ਕਿ ਕੀ ਪੁਲਿਸ ਮੁਲਾਜ਼ਮ ਹੈ? ਪੁਲਿਸ ਮੁਲਾਜ਼ਮ ਹੈ?
ਹਾਂ, ਜੋ ਕਿ ਪੁਲਿਸ ਮੁਲਾਜ਼ਮ ਕਿ ਜੋ ਕਿ ਲੋਕਾਂ ਦੀ ਸੁਰੱਖਿਆ ਕਰਦਾ, ਕਿ ਇਹ ਮੇਰੀ ਜ਼ਿੰਦਗੀ ਨਾਲ, ਮੇਰੀ ਇੱਜ਼ਤ ਨਾਲ ਖੇਡਿਆ।
ਪੁਲਿਸ ਮੁਲਾਜ਼ਮ
ਪੁਲਿਸ ਮੁਲਾਜ਼ਮ ਰਾਜਾ ਪੁਲਿਸ ਮੁਲਾਜ਼ਮ ਜੇਲ੍ਹ ਦਾ ਮੁਲਾਜ਼ਮ ਹੈ।
ਠੀਕ।
ਇਹ ਸਭ ਕੁਛ ਕਿ ਜਦੋਂ ਮੈਂ ਇਹ ਪਹਿਲਾਂ ਵੀ ਮੇਰੇ ਘਰ ਆ ਜਾਂਦਾ ਸੀਗਾ ਰਾਤ ਨੂੰ ਗੇਟ ਟੱਪ ਕੇ, ਅਤੇ ਮੈਨੂੰ ਧਮਕੀ ਦਿੰਦੇ ਮੇਰੇ ਸਹੁਰਿਆਂ ਦੀ ਸ਼ਹਿ ਨਾਲ, ਕਿ ਅੱਗੇ ਵੀ ਇਹ ਦੋ ਤਿੰਨ ਮਹੀਨੇ ਜਦੋਂ ਪਹਿਲਾਂ ਕੰਮ ਕਰਦੇ ਸੀ, ਗੇਟ ਟੱਪ ਕੇ ਮੇਰੇ ਘਰੇ ਵੜ ਆਉਂਦਾ ਸੀਗਾ ਰਾਤ ਨੂੰ। ਉਦੋਂ ਵੀ ਮੇਰੇ ਨਾਲ ਜ਼ੋਰ ਜ਼ਬਰ ਮੈਨੂੰ ਕਹਿੰਦਾ ਸੀ ਜੇ ਤੂੰ ਰੌਲਾ ਪਾਇਆ ਤਾਂ ਤੈਨੂੰ ਮੈਂ ਗੋਲੀ ਮਰਵਾ ਦੂੰਗਾ। ਕਿ ਇਹ ਸਾਰਾ ਸਹੁਰੇ ਮੇਰੇ ਸਹੁਰਿਆਂ ਦੀ ਸ਼ਹਿ ਨਾਲ ਕਰਦਾ ਕਿ ਬਲਵਿੰਦਰ ਸਿੰਘ, ਜੋ ਕਿ ਮੈਨੂੰ ਘਰੋਂ ਕਢਵਾਉਣਾ ਚਾਹੁੰਦੇ ਆ, ਕਿ ਮੈਂ ਘਰ ਵਿੱਚ ਇਕੱਲੀ ਆਪਣਾ ਜਵਾਕ ਲੈ ਕੇ ਪਾਲਦੀ ਹਾਂ, ਅਤੇ ਇਹ ਮੈਨੂੰ ਕਢਵਾਉਣਾ ਚਾਹੁੰਦੇ ਸੀਗੇ ਉਹ ਤੋਂ ਘਰੋਂ।
ਹੁਣ ਕੀ ਸਖਤ ਕਾਰਵਾਈ ਦੀ ਮੰਗ ਕਰਦੇ? ਇਹਦੇ ਤੇ ਹੋਣੀ ਚਾਹੀਦੀ, ਇਹਨੂੰ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਮੈਂ ਇਹਨਾਂ ਸਾਰਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜੋ ਕਿ ਬਲਵਿੰਦਰ ਸਿੰਘ ਮੇਰਾ ਘਰ ਵਾਲਾ ਕਰਨ ਅਤੇ ਉਹਦੀ ਨੀਲੂ ਜੋ ਕਿ ਅੰਕਿਤ ਦੀ ਮਾਤਾ ਹੈ, ਕਿ ਇਹਨਾਂ ਦੀ ਸਾਰਿਆਂ ਦੀ ਸ਼ਹਿ 'ਤੇ ਸਭ ਕੁਛ ਕੀਤਾ।
ਉਹਦੀ ਮਦਦ ਕਰਦੇ ਨੇ ਕਿਸ ਤਰ੍ਹਾਂ?
ਸਾਰਿਆਂ ਦੀ ਉਹਦੀ ਮਦਦ ਕਰਦੇ ਆ ਕਿ ਮੈਨੂੰ ਮੈਨੂੰ ਘਰੋਂ ਕਢਵਾਉਣ ਵਾਸਤੇ।
ਹੂੰ ਹੂੰ ਹੁਣ ਇਹ ਪੁਲਿਸ ਨੇ ਅਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ ਉਹਨਾਂ ਦੀ?
ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਕੀਤੀ।
ਹੁਣ ਮੰਗ ਹੈ ਤੁਹਾਡੀ ਭਗਵੰਤ ਮਾਨ ਤੋਂ ਕੀ ਮੰਗ ਕਰਦੇ ਹੈ ਕੀ?
ਮੈਂ ਭਗਵੰਤ ਮਾਨ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਅਤੇ ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਜੋ ਕਿ ਮੇਰੀ ਇੱਜ਼ਤ ਨਾਲ ਖੇਡੇ ਆ ਮੈਨੂੰ ਸਾਰੇ ਜਣੇ ਰਲ ਕੇ ਅਤੇ ਮੈਨੂੰ ਇਨਸਾਫ 'ਚ ਕੁੱਟ ਮਾਰ ਕੀਤੀ ਹੈ। ਕਿ ਸਾਰੇ ਬਲਵਿੰਦਰ ਸਿੰਘ ਮੇਰੇ ਘਰ ਵਾਲਾ ਕਰਨ ਅਤੇ ਨੀਲੂ ਅਤੇ ਅੰਕਿਤ ਅਤੇ ਰਾਜਾ, ਇਹ ਸਾਰਿਆਂ ਦੀ ਸ਼ਹਿ ਨਾਲ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਸਾਰੇ ਉੱਥੇ ਰਹਿਣ ਵਾਲੇ, ਜਿਹੜੀ ਨੀਲੂ ਮੇਰੇ ਘਰ ਦੇ ਸਾਹਮਣੇ ਰਹਿੰਦੀ ਹੈ, ਜੋ ਕਿ ਮੇਰੀ ਭੂਆ ਬਣੀ ਹੋਈ ਹੈ।
ਗਲੀ 'ਚ, ਅਤੇ ਜਿਹੜਾ ਰਾਜਾ ਉਹ ਰਾਮ ਰੇਨ ਗਲੀ 'ਚ ਸਾਡੀ ਬੈਕ ਸਾਈਡ ਰਹਿੰਦਾ।
ਤੁਹਾਡੀ ਸਿਸਟਰ ਕਿੰਨੀ ਦੇਰ ਹੋ ਗਈ ਵਿਆਹੇ ਨੂੰ?
ਚਾਰ ਸਾਲ ਹੋ ਗਏ।
ਕੀ ਹੋਇਆ ਸੀਗਾ ਪਹਿਲਾਂ ਉਹਨਾਂ ਦਾ ਕੋਈ ਸਹੁਰੇ ਪਰਿਵਾਰ ਨਾਲ ਕੋਈ ਬੋਲੋ।
ਸਰ, ਇਹਦੇ ਨਾ ਸਹੁਰੇ ਪਰਿਵਾਰ ਨਾਲ ਅ, ਅੱਜ ਤੋਂ ਪੰਜ ਛੇ ਮਹੀਨੇ ਰੌਲਾ ਚੱਲ ਰਿਹਾ ਵਾ ਮਕਾਨ ਦਾ।
ਹੂੰ ਹੂੰ
ਇਹਦੇ ਹਸਬੈਂਡ ਨੇ ਕਰਾ ਲਈ ਸੀ ਦੂਜੀ ਮੈਰਿਜ, ਤੇ ਉਸ ਤੋਂ ਬਾਅਦ ਕੀ ਹੋਇਆ, ਇਹ ਉਹ ਮੈਰਿਜ ਕਰਾ ਕੇ ਘਰੋਂ ਭੱਜੇ ਹੋਏ ਨੇ।
ਹੂੰ ਹੂੰ
ਇਹ ਇਕੱਲੀ ਆਪਦੇ ਬੱਚੇ ਨੂੰ ਲੈ ਕੇ ਉੱਥੇ ਰਹਿ ਰਹੀ ਹੈ।
ਘਰ ਹੂੰ ਹੂੰ
ਠੀਕ ਹੈ, ਇਹ ਉੱਥੇ ਘਰਾਂ 'ਚ ਕੰਮ ਕੁੰਮ ਕਰਦੀ ਆ। ਇੱਕ ਸਾਹਮਣਾ ਘਰ ਹੈ ਨੀਲੂ, ਉਹਨੇ ਇਹਨੂੰ ਕਿਤੇ ਕੰਮ 'ਤੇ ਲਵਾਤਾ ਰਾਜੇ ਕੇ ਘਰੇ। ਉਹਦੇ ਨਾਲ ਇਹਦਾ ਆਉਣ ਜਾਣ ਸੀਗਾ ਕਿ ਉਹਨੇ ਉਹਨਾਂ ਦੇ ਥਰੂ ਕੰਮ 'ਤੇ ਲਵਾਤਾ। ਤੇ ਇਹ ਉਸ ਦਿਨ ਦੁਪਹਿਰ ਗਿਆਰਾਂ ਤਰੀਕ ਨੂੰ ਦੁਪਹਿਰ ਨੂੰ ਇਹ ਕੰਮ ਕਰਨ ਗਈ ਹੈ, ਬਹਾਨੇ ਨਾਲ ਬੁਲਾਉਣ ਆਏ ਨੇ ਉਹ ਕਿ ਸਾਡੇ ਘਰੇ ਸਫਾਈਆਂ, ਕੱਪੜੇ ਕੁੱਪੜੇ ਧੋ ਜੋ ਜੋ ਵੀ ਆ। ਤੇ ਹਾਂ, ਉਹ ਇਹ ਘਰ ਦੇ ਵਿੱਚ ਇਕੱਲੀ ਸੀਗੀ।
ਘਰ ਦੇ ਵਿੱਚ ਇਕੱਲੇ ਹੀ ਸੀਗੇ? ਹਾਂਜੀ।
ਤੇ ਜਦੋਂ ਇਹ ਘਰ 'ਚ ਇਕੱਲੀ ਸੀ ਤੇ ਇਹ ਉਹਨੂੰ ਬੁਲਾਉਣ ਆਏ ਨੇ।
ਹਾਂ ਹਾਂ
ਬੁਲਾਉਣ ਆਏ ਤਾਂ ਉਸ ਤੋਂ ਬਾਅਦ ਇਹਨੂੰ ਘਰੇ ਲਿਜਾ ਕੇ ਇਹਦੇ ਨਾਲ ਗਲਤ ਹਰਕਤਾਂ ਕੀਤੀਆਂ ਨੇ, ਜ਼ੋਰ ਜ਼ਬਰਦਸਤੀ।
ਤੇ ਉਸ ਤੋਂ ਬਾਅਦ ਧਮਕੀਆਂ ਵੀ ਦਿੱਤੀਆਂ ਗਈਆਂ, ਕੁੱਟਮਾਰ ਵੀ?
ਹਾਂ, ਇਹਦੇ ਨਾਲ ਕਾਫੀ ਕੁੱਟਮਾਰ ਕੀਤੀ ਆ ਤੇ ਸਿਰ ਸੁਰ 'ਚ ਸੱਟਾਂ ਨੇ ਤੇ ਕਾਫੀ ਮਤਲਬ ਕਿ।
ਤੁਸੀਂ ਦਾਖਲ ਕਰਾਇਆ?
ਹਾਂ, ਉੱਥੇ ਗੁਆਂਢੀਆਂ ਨੇ ਇਹਨੂੰ ਦਾਖਲ ਕਰਾਇਆ ਸੀਗਾ। ਉਸ ਤੋਂ ਬਾਅਦ ਸਾਨੂੰ ਫੋਨ ਗਿਆ ਕਿ ਤੁਹਾਡੀ ਸਿਸਟਰ ਨਾਲ ਐਂ ਹੋਇਆ, ਤੇ ਅਸੀਂ ਇਹਦੇ ਕੋਲ ਪਹੁੰਚੇ ਉਸੇ ਦਿਨ ਰਾਤ ਨੂੰ।
ਪੁਲਿਸ ਮੁਲਾਜ਼ਮ ਨੇ ਕੀਤੀ ਹਰਕਤ?
ਇਹ ਪੁਲਿਸ ਮੁਲਾਜ਼ਮ ਹੈ, ਹਾਂਜੀ।
ਕਿੱਥੇ ਲੱਗਾ? ਕਿੱਥੇ?
ਇਹ ਸ਼ਾਇਦ ਫਰੋ ਕਪੂਰਥਲੇ ਦੇ ਜੇਲ੍ਹ ਦੇ ਵਿੱਚ ਡਿਊਟੀ ਹੈ ਇਹਨਾਂ ਦੀ।
ਫਿਰੋਜ਼ਪੁਰ ਦੇ ਪਾਸੇ? ਇਸ ਤਰ੍ਹਾਂ ਦੀ ਹਰਕਤ ਇਹਨੇ ਕੀਤੀ ਪੁਲਿਸ ਮੁਲਾਜ਼ਮ ਨੇ?
ਇਹੋ ਜਿਹੀ ਹਰਕਤ ਸ਼ਰਮਸ਼ਾਰ ਕਰਨ ਵਾਲੀ ਹੈ।
ਪੁਲਿਸ
ਅਗਾਂਹ ਅਸੀਂ ਪੁਲਿਸ ਵਾਲਿਆਂ ਤੋਂ ਕੀ ਆਸ ਰੱਖ ਸਕਦੇ, ਜਿਹੜੇ ਜਿਨ੍ਹਾਂ ਤੋਂ ਆਪਾਂ ਇਨਸਾਫ ਲੈਣ ਜਾਂਦੇ, ਉਹੀ ਉੱਠ ਕੇ ਇਹੋ ਜਿਹੀਆਂ ਹਰਕਤਾਂ ਕਰਨਗੇ ਤੇ ਆਮ ਪਬਲਿਕ ਤਾਂ ਕੀ ਕਹਿ ਸਕਦੀ ਹੈ।
ਹੁਣ ਮਾਨ ਸਰਕਾਰ ਤੋਂ ਕੀ ਅਪੀਲ ਕਰਨਾ ਚਾਹੁੰਦੇ?
ਸਾਨੂੰ ਇਹੀ ਅਪੀਲ ਹੈ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਇਹ ਮੁਕੱਦਮਾ ਦਰਜ ਹੋਇਆ ਹੈ ਇੱਕ ਸੌ ਸੱਠ ਬਟਾ ਤੇਈ ਸਿਟੀ ਥਾਣੇ 'ਚ। ਇੱਕ ਐਮ ਐਲ ਆਰ ਮੌਸੂਲ ਹੋਈ ਸੀ ਹਸਪੀਟਲ ਤੋਂ, ਉਸ ਦੇ ਬੇਸਿਸ 'ਤੇ ਇਹ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੋਇਆ। ਜਿਹੜਾ ਅਕਿਊਜ਼ਡ ਹੈ, ਉਸ ਦਾ ਨਾਮ ਰਾਜਾ ਹੈ। ਅਸੀਂ ਤਫਤੀਸ਼ ਕਰ ਰਹੇ ਹਾਂ ਅਤੇ ਆਪ ਨੂੰ ਦੱਸਦੇ ਹਾਂ।
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।